ਘਰੇ?
ਹਾਂਜੀ, ਘਰੇ ਮਿਲ ਜਾਂਦੇ ਜਦੋਂ ਆਉਂਦੇ।
ਅੰਦਰ ਸਿੰਘ ਰੰਗੀਲਾ, ਰੰਗੀਲਾ ਰੈਕੋਰਡ YouTube ਅਤੇ Facebook channel ਤੇ ਤੁਹਾਡਾ ਸਵਾਗਤ। ਮਾਨਸਾ ਜ਼ਿਲ੍ਹਾ ਦਾ ਪਿੰਡ ਮੂਸਾ, ਮੂਸੇ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਆਪਾਂ ਬੈਠੇ ਹਾਂ ਤੇ ਅੱਜ ਬਾਈ ਦਾ ਬਰਥਡੇ, ਹੈਪੀ ਬਰਥਡੇ ਹੈ। ਅਫਸੋਸ ਸ਼ੁਭਦੀਪ ਸਿੱਧੂ ਸਾਡੇ ਵਿੱਚ ਨਹੀਂ, ਪਰ ਉਹਦੇ ਚਾਹਣ ਵਾਲੇ ਆ ਜਿਹੜੇ, ਉਹਨਾਂ ਦੀ ਇੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਗਿਣਤੀ ਇਹ ਦਿਖਾ ਰਹੀ ਹੈ ਕਿ ਉਹ ਸ਼ੁਭਦੀਪ ਨਾਲ ਕਿੰਨਾ ਪਿਆਰ ਕਰਦੇ ਸੀ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇੱਥੇ ਅੱਜ ਉਸਦੇ ਜਨਮ ਦਿਨ ਮੌਕੇ ਪਹੁੰਚੇ ਨੇ। ਇੱਕ ਛੋਟੀ ਜੀ ਬੱਚੀ, ਪਿਆਰੀ ਜੀ ਬੱਚੀ ਜਸਮਨ, ਕੀ ਨਾਮ?
ਜਸਮਨ ਸਿੱਧੂ।
ਸਵਾਗਤ ਹੈ ਬੱਚੇ ਸਾਡੇ ਇਸ ਚੈਨਲ ਤੇ। ਸਿੱਧੂ ਮੂਸੇਵਾਲੇ ਨਾਲ ਪਿਆਰ ਕਿੰਨੇ ਕੁ ਚਿਰ ਤੋਂ?
2017 ਤੋਂ ਜੀ।
2017 ਤੋਂ ਸਿੱਧੂ ਮੂਸੇਵਾਲੇ ਨਾਲ ਪਿਆਰ ਬਣਿਆ ਹੋਇਆ। ਉਹਨਾਂ ਦੇ ਗਾਣੇ ਸੁਣਦੇ ਸੀ?
ਨਾ ਜੀ, ਅਸੀਂ ਉਦੋਂ ਬਾਈ ਦਾ ਨਿਊ ਨਿਊ Song ਆਇਆ ਸੀ, ਉੱਚੀਆਂ ਨੀ ਗੱਲਾਂ ਤੇਰੇ ਯਾਰ ਦੀਆਂ, ਉਦੋਂ ਅਸੀਂ ਬਾਈ ਕੋਲੇ ਜਾਂਦੇ ਹੁੰਦੇ ਸੀ। ਉਦੋਂ ਤਾਂ ਮੇਰੇ ਇਕੱਲੇ ਪਾਪਾ ਨੂੰ ਪਤਾ ਸੀ, ਉਹਨਾਂ ਨੇ ਸਾਨੂੰ ਦੱਸਿਆ ਨਹੀਂ ਸੀ ਜੀ। ਉਦੋਂ ਮੇਰੇ ਮੰਮੀ ਪਾਪਾ ਬਾਹਰੋਂ ਆਏ ਹੋਏ ਸੀ ਜੀ। ਸਾਨੂੰ ਉਦੋਂ ਕੋਈ ਨਹੀਂ ਬੁਲਾਉਂਦਾ ਹੁੰਦਾ ਸੀ। ਉਦੋਂ ਕਹਿੰਦੇ ਹੁੰਦੇ ਸੀ ਇਹਨਾਂ ਨੂੰ ਕਰੋਨਾ, ਇਹਨਾਂ ਨੂੰ ਕਰੋਨਾ ਗੀ। ਸਾਰੇ ਜਣੇ ਗੇਟ ਡਾ ਲੈਂਦੇ ਸਾਨੂੰ ਵੇਖ ਕੇ। ਇੱਕ ਦਿਨ ਫਿਰ ਅਸੀਂ ਬਾਈ ਕੋਲੇ ਗਏ, ਅਸੀਂ ਆਖਿਆ ਬਾਈ ਜੀ ਸਾਨੂੰ ਸਾਰੇ ਜਣੇ ਆਖਦੇ ਆ ਵੀ ਤੁਹਾਨੂੰ ਕਰੋਨਾ ਹੈਗੀ। ਬਾਈ ਕਹਿੰਦੇ ਤੁਸੀਂ ਆਪਦੀ ਕਰੋਨਾ ਮੈਨੂੰ ਫੜਾਓ ਤੇ ਤੁਸੀਂ ਆ ਬੈਠੋ, ਚਾਹ ਪਾਣੀ ਪੀਓ। ਤੇ ਉਦੋਂ ਫਿਰ ਅਸੀਂ ਚਾਹ ਪਾਣੀ ਪੀ, ਉਦੋਂ ਅਸੀਂ ਸਾਰੇ ਕਿਤੇ ਜਾਣਾ ਛੱਡਿਆ। ਉਦੋਂ ਫਿਰ ਅਸੀਂ ਬਾਈ ਕੋਲੇ ਆਇਆ ਕਰੀਏ। ਉਦੋਂ ਮੇਰੇ ਪਟੇ ਹੁੰਦੇ ਸੀ, ਪਰ ਬਾਈ ਨੂੰ ਨਹੀਂ ਪਤਾ ਸੀ, ਉਹਨੂੰ ਆਏ ਸੀਗਾ ਵੀ ਇਹ ਮੁੰਡਾ ਗਾ। ਤੇ ਫਿਰ ਬਾਈ ਕਹਿੰਦਾ ਵੀ ਆ ਗਿਆ ਘੁੱਗੂ। ਉਦੋਂ ਮੇਰੇ ਵੀਰ ਨਹੀਂ ਹੈਗਾ ਸੀਗਾ ਜੀ। ਫਿਰ ਮੈਂ ਆਖਿਆ ਮੰਮੀ ਮੈਂ ਕਿਹਦੇ ਰੱਖੜੀ ਬੰਨ੍ਹਾਂ? ਮੈਂ 8 ਸਾਲ ਦੀ ਹੋ ਗਈ ਸੀ ਜੀ। ਅਸੀਂ 4 ਸਾਲਾਂ ਦੇ ਜਾਂਦੇ ਹੁੰਦੇ ਸੀ। ਉਦੋਂ ਮੈਂ 4 ਸਾਲ ਦੀ ਸੀ ਜਦੋਂ ਮੈਂ ਬਾਈ ਕੋਲੇ ਜਾਂਦੀ ਹੁੰਦੀ ਸੀ ਜੀ। ਤੇ ਮੈਂ ਆਖਿਆ ਮੰਮੀ ਮੈਂ ਕਿਹਦੇ ਰੱਖੜੀ ਬੰਨਾਂ? ਮੇਰੇ ਪਾਪਾ ਕਹਿੰਦੇ ਤੂੰ ਮੇਰੇ ਬੰਨ੍ਹ ਦੇ। ਮੈਂ ਕਿਹਾ ਪਾਪਾ ਮੈਂ ਨਹੀਂ ਬੰਨ੍ਹਦੀ, ਮੈਂ ਤਾਂ ਵੀਰ ਦੇ ਬੰਨ੍ਹਣੀ ਆਪਦੇ ਦੇ। ਡੈਡੀ ਕਹਿੰਦਾ ਆ ਜਾ ਤੈਨੂੰ ਸਿੱਧੂ ਕੋਲ ਲੈ ਕੇ ਚੱਲਾਂ। ਫਿਰ ਬਾਈ ਕਹਿੰਦਾ ਆ ਗਿਆ ਇਹ ਘੁੱਗੂ? ਤੇ ਬਾਈ ਮੈਂ ਕਿਹਾ ਹਾਂਜੀ ਬਾਈ। ਮੈਂ ਕਿਹਾ ਬਾਈ ਮੈਂ ਤੇਰੇ ਰੱਖੜੀ ਬੰਨਣੀ ਹੈਗੀ। ਤੇ ਬਾਈ ਕਹਿੰਦਾ ਹੈ ਤੂੰ ਮੁੰਡਾ ਨਹੀਂ ਤੂੰ ਕੁੜੀ ਆ? ਮੈਂ ਕਿਹਾ ਹਾਂਜੀ ਬਾਈ ਜੀ। ਫਿਰ ਉਹਨਾਂ ਨੇ ਮੇਰੀ ਮੰਮਾ ਨੂੰ ਆਖਿਆ ਵੀ ਤੁਸੀਂ ਇਹਦੇ ਕੇਸ ਕਿਉਂ ਨਹੀਂ ਰੱਖੇ, ਵੀ ਆਪਾਂ ਸਿੱਖ ਧਰਮ ਦੇ ਹੋ ਕੇ ਵੀ ਆਪਾਂ ਕੇਸਾਧਾਰੀ ਕਿਉਂ ਨਹੀਂ ਬਣਦੇਗੇ। ਤੇ ਫਿਰ ਮੰਮਾ ਨੇ ਆਖਿਆ ਵੀ ਇਹਦੇ ਵੀਰ ਨਹੀਂ ਹੈਗਾ, ਵੀ ਇਹ ਜਿੱਦ ਕਰ ਦੇਗੀ ਮੇਰੇ ਵੀਰ ਹੋਵੇ। ਫਿਰ ਤਾਂ ਕਰਕੇ ਮੈਂ ਉਹਨੂੰ ਮੁੰਡੇ ਵਾਲਾ ਬਣਾ ਕੇ ਰੱਖਦੀ ਹੈਗੀ ਜੀ। ਤੇ ਫਿਰ ਉਸ ਤੋਂ ਬਾਅਦ ਫਿਰ ਬਾਈ ਉੱਤੇ ਫਿਰ ਬਾਈ ਕਹਿੰਦਾ ਵੀ ਭੈਣੇ ਤੁਸੀਂ ਇਹਦੇ ਕੇਸ ਰੱਖੋ। ਫਿਰ ਉਦੋਂ ਮੇਰੇ ਕੇਸ ਰੱਖਤੇ ਜੀ। ਫਿਰ ਬਾਈ ਨੇ ਜਦੋਂ ਮੈਨੂੰ ਗੁੱਤਾਂ 'ਚ ਦੇਖਿਆ, ਬਾਈ ਬਹੁਤ ਜ਼ਿਆਦਾ ਖੁਸ਼ ਹੋਏ। ਅਤੇ ਫਿਰ ਬਾਈ ਕਹਿੰਦਾ ਚੱਲ ਹੁਣ ਬੰਬੀਹਾ ਬੋਲੇ ਗਾਣਾ ਸੁਣਾ। ਅਤੇ ਫਿਰ ਬਾਈ ਨੇ ਮੇਰੇ ਆਪ ਪਗੜੀ ਬੰਨੀ ਤੇ ਫਿਰ ਅਸੀਂ ਮੇਰੇ ਕੁੜਤਾ ਪਜਾਮਾ ਪਾਇਆ, ਜੁੱਤੀ ਪਾਈ ਤੇ ਫਿਰ ਮੈਂਨੇ ਬਾਈ ਨੂੰ ਡਾਂਸ ਕਰਕੇ ਵੀ ਦਿਖਾਇਆ ਬੰਬੀਹਾ ਬੋਲੇ ਤੇ ਜੀ।
ਤੇ ਫਿਰ ਉਦੋਂ ਬਾਈ 2022 ਚ ਮੇਰਾ, 2021 ਚ ਮੇਰੇ ਪਾਪਾ ਚਲੇ ਗਏ ਸੀ, ਉਦੋਂ ਹੀ ਮੇਰਾ ਵੀਰ ਹੋ ਗਿਆ ਜੀ। ਤੇ ਪਰ ਅਸੀਂ ਮੇਰੇ ਵੀਰ ਨੂੰ ਨਹੀਂ ਮਿਲਾ ਪਾਏ, ਪਰ ਅਸੀਂ ਆਪ ਤਾਂ ਮਿਲ ਰਹੇ ਜੀ। ਤੇ ਅਸੀਂ ਮੇਰੀ ਫੋਟੋ ਵੀ ਹੈਗੀ ਹੈ ਜੀ ਬਾਈ ਦੇ ਨਾਲ, ਬਹੁਤ ਚਿਰ ਪੁਰਾਣਾ ਹੈ ਜੀ। ਤੇ ਫਿਰ ਉਹ ਮੈਂ ਉਦੋਂ ਫਿਰ ਜਦੋਂ ਬਾਈ ਮਰਿਆ ਜੀ, ਮੈਂ ਬਹੁਤ ਜ਼ਿਆਦਾ ਰੋਈ ਜੀ। ਮੇਰੇ ਪਾਪਾ ਨੇ ਸਾਨੂੰ ਦੱਸਿਆ ਜੀ। ਹਾਂਜੀ।
ਬਹੁਤ ਪਿਆਰ ਕਰਦੇ ਸੀ ਤੁਹਾਨੂੰ ਹੈ?
ਹਾਂਜੀ। ਤੇ ਫਿਰ ਸਾਨੂੰ ਮੈਨੂੰ ਇੱਕ ਦਿਨ ਆ ਕੇ ਸੁਪਨੇ 'ਚ ਕਹਿੰਦੇ ਵੀ ਮੈਂ ਤੇ ਮੇਰੀ ਮੰਮਾ ਨੂੰ ਮਿਲਣਾ, ਵੀ ਮੈਨੂੰ ਚਰਨ ਕੌਰ ਮਾਤਾ ਦੇ ਜਿੰਨੀਆਂ ਵੀ ਦੁਨੀਆ 'ਚ ਮਾਵਾਂ ਨੇ, ਸਾਰੀਆਂ ਚਰਨ ਕੌਰ ਮਾਤਾ ਦੇ ਮੂੰਹ ਦਿੰਦੇ ਹੈਗੇ, ਮੈਨੂੰ ਮੇਰੀ ਮੰਮੀ ਨਹੀਂ ਲੱਭਦੀ ਵੀ ਮੇਰੀ ਮੰਮੀ ਅਸਲੀ ਕਿਹੜੀ ਹੈਗੀ।
ਅੱਛਾ।
ਤੇ ਉਹ ਕਹਿੰਦੇ ਵੀ ਆਪਦੀ ਵੀ ਤੁਸੀਂ ਮੇਰੀ ਮੰਮਾ ਨੂੰ ਆਖੋ ਵੀ ਪਿੰਕ ਚੁੰਨੀ ਲਿਓ ਤੇ ਵੀ ਮੈਂ ਤਾਂ ਆਪਦੀ ਮੰਮੀ ਨੂੰ ਦੇਖ ਸਕੂੰਗਾ। ਤੇ ਫਿਰ ਅਸੀਂ ਆਖਿਆ ਵੀ ਤੇਰੀ ਮੰਮਾ ਨਾਲ ਤਾਂ ਇੰਨੀ ਸਖਤ ਸਿਕਿਉਰਿਟੀ ਹੈਗੀ। ਉਹ ਕਹਿੰਦੇ ਕਦੇ ਇਹੋ ਜਿਹਾ ਟਾਈਮ ਆਊਗਾ ਵੀ ਤੁਸੀਂ ਮੇਰੀ ਮੰਮੀ ਨਾਲ ਬਹਿ ਬਹਿ ਕੇ ਗੱਲਾਂ ਕਰਿਆ ਕਰੋਗੇ ਜੀ। ਤੇ ਫਿਰ ਉਦੋਂ ਬਾਅਦ 'ਚ ਫਿਰ ਬਾਈ ਆਇਆ ਜੀ। ਫਿਰ ਮੈਂ ਬਾਈ ਕਹਿੰਦਾ ਵੀ ਮੈਂ ਉਹੀ ਤਰੀਕ ਨੂੰ ਆਊਂਗਾ। ਤੇ ਫਿਰ ਮੈਂ ਕਿਹਾ ਬਾਈ, ਮੈਂ ਮੰਮੀ ਕਹਿੰਦੀ ਵੀ ਬਾਈ ਦਾ ਉਸੇ ਤਰੀਕ ਨਹੀਂ ਆਇਆ। ਤੇ ਫਿਰ ਉਸੇ ਟਾਈਮ ਸ਼ਾਮ ਨੂੰ ਪਤਾ ਲੱਗਿਆ ਸਾਨੂੰ ਵੀ ਬਾਈ ਤਾਂ ਉਸੇ ਤਰੀਕ ਨਹੀਂ ਆਇਆ, 17 ਮਾਰਚ ਨੂੰ ਜੀ। ਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਆਖਿਆ ਮੰਮੀ, ਬਾਈ ਤਾਂ ਕਹਿੰਦਾ ਸੀਗਾ ਵੀ ਮੈਂ 11 ਤਰੀਕ ਨੂੰ ਹੀ ਆਊਂਗਾ, ਪਰ ਆਇਆ ਕਿਆ ਨਹੀਂ। ਤੇ ਫਿਰ ਰਾਤ ਹੋ ਗਈ ਇੰਨੇ ਜੀ, ਫਿਰ ਉਹ ਉੱਥੋਂ ਸਟਾਰਟ ਚੱਲ ਪਿਆ ਜੀ ਸੁਪਨਾ।
ਅੱਛਾ, ਉੱਥੋਂ ਸੁਪਨਾ ਸ਼ੁਰੂ ਹੋਇਆ।
ਸਟਾਰਟ ਹੋ ਗਿਆ ਜੀ। ਤੇ ਫਿਰ
ਹੁਣ ਤੁਸੀਂ ਗਾਉਣੇ ਵੀ ਹੋ?
ਹਾਂਜੀ।
ਸਿੱਧੂ ਮੂਸੇਵਾਲੇ ਦੇ ਗੀਤ ਗਾਉਣੇ ਹੋ ਕਿ ਤੁਸੀਂ ਆਪ ਦੇ ਗੀਤ ਗਾਉਣੇ ਹੋ?
ਸਿੱਧੂ ਮੂਸੇਵਾਲੇ ਬਾਈ ਦੇ ਵੀ ਜੀ।
ਸਿੱਧੂ ਮੂਸੇਵਾਲੇ ਦੇ ਗੀਤ ਤੁਸੀਂ ਆਪ ਗਾਉਣੇ ਹੋ ਨਾ?
ਹਾਂਜੀ, ਮੇਰੀ ਮੰਮਾ ਲਿਖਦੇ ਆ ਜੀ।
ਤੇ ਅੱਛਾ, ਮੰਮਾ ਲਿਖਦੇ ਨੇ?
ਹਾਂਜੀ।
ਸਿਰਫ ਉਹਨੂੰ ਸੰਬੋਧਿਤ ਕਰਕੇ ਹੈ?
ਹਾਂਜੀ।
ਤੇ ਬੱਚੇ ਫਿਰ ਪੜ੍ਹਾਈ ਦੇ ਨਾਲ ਨਾਲ ਇਹ ਜਿਹੜਾ ਗੀਤ ਸੰਗੀਤ ਹੈ, ਇਹਦੇ ਵਿੱਚ?
ਸਾਰਾ ਕੁਝ ਹੀ ਕਰਦੇ ਆ ਜੀ, ਨਾਲ ਵੀਡੀਓ ਪਾਉਣੇ ਆ ਜੀ, ਘਰ ਦੇ ਕੰਮ ਵੀ ਕਰਦੇ ਆ ਜੀ।
ਅੱਛਾ।
ਤੇ ਜੀ ਨਾਲ ਖੇਤੀਬਾੜੀ ਵੀ ਕਰਦੇ ਆ ਜੀ, ਸਾਰਾ ਕੁਝ ਕਰਦੇ ਆ ਜੀ।
ਅੱਛਾ, ਘਰਦਿਆਂ ਦਾ ਸਹਿਯੋਗ ਪੂਰਾ?
ਹਾਂਜੀ, ਸਾਰੇ ਸਾਡੇ ਰਿਸ਼ਤੇ।
ਮੰਮੀ ਪਾਪਾ ਦਾ ਪੂਰਾ ਸਹਿਯੋਗ ਮਿਲਦਾ?
ਹਾਂਜੀ।
ਉਹ ਕਹਿੰਦੇ ਹੈਗੇ ਭਈ ਹਾਂ, ਤੂੰ ਪੜ੍ਹਾਈ ਦੇ ਨਾਲ ਨਾਲ ਗਾਇਕੀ ਨੂੰ ਜਾਂ ਇਸ ਚੀਜ਼ ਨੂੰ ਲੈ ਕੇ ਵੀਡੀਓ ਵਗੈਰਾ ਪਾਉਣੀਆਂ ਜਿਹੜੀਆਂ ਤੇ।
ਹਾਂਜੀ, ਹਾਂਜੀ। ਬੇਬੇ ਬਾਪੂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਅੱਛਾ,
ਫਿਰ
ਇਸ ਤੋਂ ਪਹਿਲਾਂ, ਅੱਜ ਤੋਂ ਪਹਿਲਾਂ ਕਿੱਥੇ ਆਏ ਸੀਗੇ ਹਵੇਲੀ ਦੇ ਵਿੱਚ?
ਅੱਜ ਤੋਂ ਪਹਿਲਾਂ ਅਸੀਂ ਪਹਿਲੀ ਵਾਰ ਆਏ ਸੀ ਜੀ, ਮੇਰੇ ਮਾਮਾ ਜੀ ਨਾਲ ਜੀ।
ਅੱਛਾ ਅੱਛਾ।
ਹਾਂਜੀ।
ਤੇ ਯਾਨੀ ਕਿ ਪਰਿਵਾਰ ਨਾਲ ਮਿਲਦੇ ਹੋ, ਗੱਲਬਾਤ ਕਰਦੇ ਹੋ, ਸਿੱਧੂ ਦੀਆਂ ਗੱਲਾਂ ਹੁੰਦੀਆਂ, ਕਿੰਨਾ ਕੁ ਪਰਿਵਾਰ ਨਾਲ ਗੱਲ ਕਦੇ ਮਨ ਭਾਵੁਕ ਹੋ ਜਾਂਦਾ ਹੋਊਗਾ?
ਹਾਂਜੀ। ਹਾਂਜੀ, ਅੱਜ ਹਾਂਜੀ, ਬਾਈ ਨੂੰ ਯਾਦ ਕਰਕੇ ਜੀ ਬਹੁਤ ਜ਼ਿਆਦਾ ਭਾਵੁਕ ਹੁੰਦੇ ਜੀ। ਜਦੋਂ ਕਈ ਵਾਰੀ ਮੌਕਾ ਨਹੀਂ ਮਿਲਦਾ ਹੈਗੇ ਤੇ ਉਦੋਂ ਫਿਰ ਭਾਵੁਕ ਹੋ ਕੇ ਗਾਣੇ ਆ ਜੀ।
ਮੰਨ ਲਓ ਨਹੀਂ ਘਰ ਦੀ ਗੱਲ ਕਰੀਏ ਜਾਂ ਨਵੇਂ ਇੱਥੇ ਹਵੇਲੀ 'ਚ ਵੀ ਆਉਂਦੇ ਰਹੇ ਹੋ?
ਨਾ ਜੀ, ਉਦੋਂ ਹਵੇਲੀ ਬਣੀ ਨਹੀਂ ਸੀ ਜੀ, ਉਦੋਂ ਅਸੀਂ ਪੁਰਾਣੇ ਘਰ 'ਚ ਹੀ ਆਉਂਦੇ ਰਹੇ ਸੀ ਜੀ।
ਅੱਛਾ, ਪੁਰਾਣੇ ਘਰ ਦੇ ਵਿੱਚ ਉੱਥੇ ਜਾਂਦੇ ਸੀ।
ਹਾਂਜੀ।
ਜਨਮ ਦਿਨ ਮਨਾਉਂਦੇ ਸੀ, ਉਸ ਦਿਨ ਕਦੇ ਗਏ ਹੋ?
ਨਾ ਜੀ, ਫਿਰ ਉਦੋਂ ਮੇਰੇ ਪਾਪਾ ਚਲੇ ਗਏ ਸੀ ਜੀ।
ਜੀ। ਅਕਸਰ ਜਦੋਂ ਆਉਂਦੇ ਸੀ ਜਾਂ ਫੋਨ ਫੋਨ ਕਰਕੇ ਆਉਂਦੇ ਸੀ ਕਿ ਵੈਸੇ ਆ ਜਾਂਦੇ ਸੀ ਘਰੇ ਮਿਲ ਜਾਂਦੇ?
ਨਾ ਜੀ, ਨਹੀਂ, ਵੈਸੇ ਹੀ ਆ ਜਾਂਦੇ ਸੀ ਜੀ।
ਸੀ ਘਰੇ?
ਹਾਂਜੀ, ਘਰੇ ਮਿਲ ਜਾਂਦਾ। ਜਦੋਂ ਆਉਂਦੇ ਕਦੇ ਨੇਹਾ ਟਾਈਮ ਜਾਇਆ ਜੀ ਵੀ ਕਦੇ ਬਾਈ ਨਾ ਮਿਲੇ ਜੀ, ਕੁਦਰਤ ਹੀ ਬਾਈ ਮਿਲ ਜਾਂਦਾ ਜੀ। ਕਿਸੇ ਕਲਾਕਾਰ ਦੇ ਘਰੇ ਕੋਈ ਅੰਦਰ ਵੜ ਹੀ ਨਹੀਂ ਸਕਦਾ, ਪਹਿਲਾ ਕਲਾਕਾਰ ਇਹ ਹੈ ਜੀ ਜਿਹਦੇ ਅੰਦਰ ਵੜ ਸਕਦਾ ਜੀ ਕੋਈ ਕਲਾਕਾਰ ਜੀ। ਤੇ ਮੇਰੀ ਉਹ ਪਿੱਕ ਵੀ ਹੈਗੀ ਹੈ ਜੀ ਬਾਈ ਸਿੱਧੂ ਨਾਲ ਜੀ।
ਅੱਛਾ ਜੀ।
ਹਾਂਜੀ, ਮੇਰੇ ਉਦੋਂ ਅਸੀਂ ਮੇਰੀ ਮਾਸੀ ਵਰਗਿਆਂ ਨਾਲ ਜਾਂਦੇ ਰਹੇ ਹਾਂ ਜੀ, ਮੇਰੇ ਮਾਮਾ ਜੀ ਨਾਲ। ਮੇਰੇ ਮਾਮਾ ਜੀ ਕਹਿੰਦੇ ਵੀ ਅਸੀਂ ਵੀ ਮਿਲਣਾ ਸਿੱਧੂ ਨੂੰ, ਪਰ ਜਦੋਂ ਉਹ ਇਕੱਲੇ ਗਏ ਤੇ ਉਹਨਾਂ ਨੂੰ ਬਾਈ ਵੀ ਨਹੀਂ ਮਿਲਿਆ। ਉਹ ਕਹਿੰਦੇ ਤੁਹਾਡੇ ਇੰਨੇ ਚੰਗੇ ਕਰਮ ਸੀਗੇ ਵੀ ਤੁਸੀਂ ਤਾਂ ਬਾਈ ਨੂੰ ਮਿਲ ਸਕਦੇ, ਮੈਂ ਐਡਾ ਕੱਟੜ ਫੈਨ ਸੀਗਾ ਪਰ ਮੈਂ ਵੀ ਨਹੀਂ ਮਿਲ ਸਕਿਆ ਜੀ।
ਸੋ ਵੇਖੋ, ਇਹ ਹੁੰਦੀ ਹੈ ਦਿਲਾਂ ਨੂੰ ਦਿਲਾਂ ਦੀ ਖਿੱਚ ਹੁੰਦੀ ਹੈ। ਜਦੋਂ ਆਪਾਂ ਕੋਈ ਚੀਜ਼ ਨੂੰ ਕਿਸੇ ਨੂੰ ਵੀ ਮਿਲਣ ਜਾਣਾ ਹੈ ਜਾਂ ਕੁਝ ਉਹ ਕਰਨ ਜਾਣਾ ਹੈ, ਜਦੋਂ ਆਪਣੇ ਦਿਲ 'ਚ ਖਿੱਚ ਪੂਰੀ ਹੋਵੇ, ਉਹਦੇ ਪ੍ਰਤੀ ਪਿਆਰ ਹੋਵੇ, ਆਪਾਂ ਨੂੰ ਜ਼ਰੂਰ ਮਿਲ ਜਾਂਦੀ ਹੁੰਦੀ ਹੈ ਨਾ।
ਹਾਂਜੀ।
ਤੇ ਇਹ ਗੀਤ ਸੁਣਾਂਗੇ ਆਪਾਂ ਜਿਹੜਾ ਤੁਸੀਂ ਤੁਹਾਡੀ ਮੰਮਾ ਲਿਖਦੇ ਨੇ, ਉਹ ਗੀਤ ਸਾਨੂੰ ਸੁਣਾਓ।
ਗੋਦੀ ਦੇ ਵਿੱਚ ਬਿਠਾ ਕੇ ਮਾਂ ਤੇਰੇ ਗੁੰਦੂਗੀ ਫਿਰ ਤੋਂ ਜੂੜਾ, ਗੋਦੀ ਦੇ ਵਿੱਚ ਬਿਠਾ ਕੇ ਮਾਂ ਤੇਰੇ ਗੁੰਦੂਗੀ ਫਿਰ ਤੋਂ ਜੂੜਾ, ਇਹ ਵੀ ਸੀ ਤੈਨੂੰ ਫੇਰ ਸਿਖਾਊ ਪਹਿਲਾਂ ਪੜ੍ਹਾਊ ਊੜਾ, ਇਹ ਵੀ ਸੀ ਤੈਨੂੰ ਫੇਰ ਸਿਖਾਊ ਪਹਿਲਾਂ ਪੜ੍ਹਾਊ ਊੜਾ। ਰੱਬਾ ਤੇਰੀ ਲਿਖਤ ਦੇ ਵਿੱਚ ਕਿਤੇ ਖਾਲੀ ਪੰਨਾ ਰਹਿ ਗਿਆ, ਰੱਬਾ ਤੇਰੀ ਲਿਖਤ ਦੇ ਵਿੱਚ ਕਿਤੇ ਖਾਲੀ ਪੰਨਾ ਰਹਿ ਗਿਆ, sidhumoosewala ਆਪਣੀ ਵਰਸੀ ਤੇ ਆਪੇ ਆ ਕੇ ਬਹਿ ਗਿਆ, ਜੱਟ ਸਾਡਾ ਬਾਈ ਆਪੇ ਆਪਦੀ ਵਰਸੀ ਤੇ ਆ ਕੇ ਬਹਿ ਗਿਆ। ਬਿਟ ਬਿਟ ਦੇਖੇ ਲੋਕਾਂ ਦੇ ਵੱਲ, ਬਿਟ ਬਿਟ ਵੇਖੇ ਲੋਕਾਂ ਦੇ ਵੱਲ, ਆਪਣੇ ਫੈਨ ਪਛਾਣੇ, ਇਸ ਜਨਮ ਵਿੱਚ ਹੁਣ ਤੂੰ ਸਿੱਧੂਆ ਲੰਮੀਆਂ ਉਮਰਾਂ ਮਾਣੇ, ਇਸ ਜਨਮ ਵਿੱਚ ਤੂੰ ਸਾਡੇ ਬਾਈ ਲੰਮੀਆਂ ਉਮਰਾਂ ਮਾਣੇ।
ਸੋ ਬਹੁਤ ਜਿਹੜੀਆਂ ਵਿਸ਼ੇਸ਼ ਲੈ ਕੇ ਤੁਸੀਂ ਛੋਟੇ ਛੋਟੇ ਬੱਚੇ ਆਏ ਹੋ, ਤੁਹਾਡੇ ਦਿਲਾਂ 'ਚ ਉਹਨਾਂ ਲਈ ਜਿਹੜਾ ਥਾਂ ਬਣਿਆ ਹੋਇਆ ਹੈ, ਸਾਰੀ ਉਮਰ ਤੁਸੀਂ ਹਮੇਸ਼ਾ ਇਹਨੂੰ ਤਾਜ਼ਾ ਰੱਖੋਗੇ, ਹਨਾ?
ਹਾਂਜੀ। ਹਾਂਜੀ। ਹਾਂਜੀ, ਤੇ ਜਦੋਂ ਫਿਰ ਸਾਡੀ ਐਂਟਰੀ ਨਹੀਂ ਹੋਈ ਜੀ, ਉਦੋਂ ਫਿਰ ਜਦੋਂ ਬਾਪੂ ਜੀ ਨੇ ਬਾਈ ਦੇ ਅਰਥੀ ਤੇ ਜਦੋਂ ਪੱਟ ਤੇ ਥਾਪੀ ਮਾਰੀ, ਉਦੋਂ ਮੇਰੀ ਮੰਮਾ ਦੇ ਲਈ ਗੀਤ ਲਿਖਿਆ ਗਿਆ ਜੀ। ਬਾਪੂ ਵਿੱਚ ਆ ਕੇ ਅੱਟ ਥਾਪੀ ਮਾਰ ਗਿਆ, ਮਾਰ ਕੇ ਵੀ ਅੱਟ ਵੈਰੀ ਲਲਕਾਰ ਗਿਆ, ਸੁੱਤੇ ਪਏ ਉੱਠੇ ਵੈਰੀ ਡਰ ਡਰ ਕੇ, ਸੁਪਨੇ 'ਚ ਆ ਕੇ ਸਿੱਧੂ ਕੋਈ ਚਪੇੜਾਂ ਮਾਰ ਗਿਆ। ਉਹ ਵੈਰੀ ਦਾ ਮਕਾਇਆ ਜੱਟ ਮੁੱਕਿਆ ਨਹੀਂ, ਮੁੱਕਿਆ ਈ ਕੁੱਤੀ ਚੋਰਾ ਰਲੀ ਕਰਕੇ, ਉਹ ਅਣਖਣਾ ਗਿਆ ਜੱਟ ਜਿਉਂ ਕਿ ਜ਼ਿੰਦਗੀ ਜਾਣ ਲੱਗਾ ਗਿਆ ਮੁੱਛ ਖੜੀ ਕਰਕੇ। ਭੁੱਲਿਓ ਨਾ ਤੁਸੀਂ ਸ਼ੁਭ ਮਾਰ ਦਿੱਤਾ ਓਏ, ਮੂਸੇ ਪਿੰਡ ਵਿੱਚ ਜੱਟ ਫੇਰ ਆਊਗਾ, ਮਾਰੂਗਾ ਸਟੇਜਾਂ ਉੱਤੇ ਫੇਰ ਥਾਪੀਆਂ, ਮੁੜ ਕੇ ਦੁਬਾਰੇ ਤੁਹਾਡਾ ਗਾਹ ਪਾਊਗਾ। ਲੁਕਦਿਆਂ ਨੂੰ ਫੇਰ ਤੁਹਾਨੂੰ ਥਾਂ ਨਹੀਂ ਲੱਭਣੀ, ਜਾਊ ਕਰਤਾਰ ਸਾਡਾ ਭਲੀ ਕਰਕੇ। ਅਣਖਣਾ ਗਿਆ ਜੱਟ ਜਿਉਂ ਕਿ ਜ਼ਿੰਦਗੀ ਜਾਣ ਲੱਗਾ ਗਿਆ ਮੁੱਛ ਖੜੀ ਕਰਕੇ। ਭੁੱਲਿਓ ਨਾ ਤੁਸੀਂ ਸ਼ੁਭ ਮਾਰ ਦਿੱਤਾ ਓਏ, ਭੁੱਲਿਓ ਨਾ ਤੁਸੀਂ ਸ਼ੁਭ ਮਾਰ ਦਿੱਤਾ ਓਏ, ਮੂਸੇ ਪਿੰਡ ਵਿੱਚ ਜੱਟ ਫੇਰ ਆਊਗਾ, ਮਾਰੂਗਾ ਸਟੇਜਾਂ ਤੇ ਫੇਰ ਥਾਪੀਆਂ, ਮੁੜ ਕੇ ਦੁਬਾਰੇ ਤੁਹਾਡਾ ਗਾਹ ਪਾਊਗਾ।
ਹਾਂ, ਸ਼ਾਬਾਸ਼ ਸ਼ਾਬਾਸ਼। ਸੋ ਬਹੁਤ ਭਾਵੁਕ ਕਰ ਦੇਣ ਵਾਲਾ ਇਹ ਗੀਤ ਸ਼ੁਭਦੀਪ ਦੇ ਉਹ ਅੰਤਮ ਯਾਤਰਾ ਮੌਕੇ ਜਿਹੜਾ ਲਿਖਿਆ ਗਿਆ ਸੀ ਹੈ, ਇਸ ਬੇਟੀ ਦੀ ਮੰਮੀ ਨੇ ਜੋ ਲਿਖਿਆ, ਉਹ ਹਾਲਾਤਾਂ ਨੂੰ ਬਿਆਨ ਕੀਤਾ ਹੈ। ਸੋ ਸਿੱਧੂ ਦੇ ਚਾਹਣ ਵਾਲਿਆਂ ਦੀ ਗਿਣਤੀ ਕਦੇ ਘਟ ਨਹੀਂ ਸਕਦੀ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਨੂੰ ਚਾਹਣ ਵਾਲੇ ਹਮੇਸ਼ਾ ਇਦਾਂ ਹੀ ਦਿਲਾਂ ਦੇ ਵਿੱਚ ਜਗ੍ਹਾ ਦੇਣਗੇ। ਸੋ ਜਿਉਂਦੇ ਬਸਦੇ ਰਹੋ ਬੱਚੇ, ਲੰਮੀਆਂ ਉਮਰਾਂ ਹੋਣ। ਸੋ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।